ਪੰਥਕ ਪਾਰਟੀ ਨੂੰ ਛੱਡ ਕੇ BJP ਜੁਆਇਨ ਕਰਨਾ ਕਿੱਦਾਂ ਦਾ ਲੱਗ ਰਿਹਾ, ਕੀ ਮਹਿਸੂਸ ਕਰ ਰਹੇ? ਕਿਉਂਕਿ ਬਹੁਤ ਸਾਲ ਤੁਸੀਂ ਅਕਾਲੀ ਦਲ ਦਾ ਝੰਡਾ ਬੁਲੰਦ ਕੀਤਾ।
ਇਹ ਜਿਹੜਾ ਸਿਰੋਪਾਓ ਪਾਇਆ ਨਾ ਜੀ, ਸਰੋਪਾ ਜੋ ਇੱਕ ਲੋਗੋ ਪਾਰਟੀ ਦਾ, ਇਹ ਕੋਈ 2 ਮੀਟਰ ਜਾਂ ਮੀਟਰ ਅੱਧੇ ਦਾ ਕੱਪੜਾ ਨਹੀਂ ਹੈ, ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ। ਸ਼੍ਰੋਮਣੀ ਅਕਾਲੀ ਦਲ ਪਾਰਟੀ 'ਚ ਕੰਮ ਕਰਕੇ ਆਇਆ, ਉਹ ਕਿਹੜੀ ਪੰਥਕ ਰਹਿ ਗਈ ਹੁਣ? ਪੰਥਕ ਪਾਰਟੀ ਕਿਹੜੀ ਰਹਿ ਗਈ? ਸਰਬੱਤ ਖਾਲਸਾ ਤਾਂ ਸਾਡੇ ਉਲਟ ਰਿਹਾ ਜੀ। ਸੁਖਬੀਰ ਸਿੰਘ ਬਾਦਲ ਸਾਹਿਬ ਲਈ ਮੈਂ ਅੱਜ ਵੀ ਕਹਿਣਾ, ਹੀਰਾ ਬੰਦਾ ਯਾਰਾਂ ਦਾ ਯਾਰ। ਉਹ ਮੈਂ ਤੁਹਾਨੂੰ ਫਰੈਂਕਲੀ ਦੱਸਦਾ ਬ੍ਰਦਰ, ਉੱਥੇ ਕੰਮ ਉਹ ਬੰਦਾ ਕਰ ਸਕਦਾ ਜਿਹਨੂੰ ਚਾਪਲੂਸੀ ਕਰਨੀ ਆਉਂਦੀ ਹੋਵੇ, ਝੋਲਾ ਚੁੱਕਣਾ ਆਉਂਦਾ ਹੋਵੇ। ਉੱਥੇ ਕੰਮ ਵਾਲੇ ਬੰਦਿਆਂ ਦੀ ਕਦਰ ਨਹੀਂ ਹੈ। ਪੰਥਕ ਪਾਰਟੀ ਵਾਲੀ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਸੋਚ ਵਿੱਚ ਨਹੀਂ ਹੈ। BJP ਚ ਆਵੋਗੇ, ਹੋ ਸਕਦਾ ਸ਼ਾਇਦ ਤੁਹਾਡਾ ਫਿਊਚਰ ਬ੍ਰਾਈਟ ਬਣ ਜੇ, ਕਿਉਂਕਿ ਉਹ ਮੈਨੂੰ ਪਤਾ। ਸੋ BJP party, ਇਹ ਲੋਕਾਂ ਦੇ ਭੁਲੇਖੇ ਨੇ ਵੀ ਹਿੰਦੂਇਜ਼ਮ ਦੀ ਪਾਰਟੀ ਹੈ, ਉਹ ਕਿਸਾਨਾਂ ਦੇ ਵਿਰੁੱਧ ਹੈ। ਇਹ ਕੌਣ ਦੂਰ ਕਰੂ? ਅਸੀਂ ਲੋਕ ਕਰਾਂਗੇ ਦੂਰ ਭਾਈ। ਪੈਂਫਲੇਟ ਵੰਡ ਵੰਡ ਕੇ ਲੋਕਾਂ ਨੂੰ ਦੱਸਾਂਗੇ, ਹੱਥੀਂ ਵੰਡਾਂਗੇ ਸੜਕਾਂ ਤੇ ਖੜ ਕੇ। ਦੇਖੋ, ਪਰਮਾਤਮਾ ਕਹਿੰਦਾ ਭਈ ਤੂੰ ਪੁੱਤ ਮਿਹਨਤ ਕਰ, ਫਲ ਉਹਨੇ ਦੇਣਾ। BJP ਇੱਕ ਟੀਮ ਹੈ ਜੀ, ਅਸੀਂ ਮਿਹਨਤ ਕਰਾਂਗੇ, ਫਲ ਉਹਨੇ ਦੇਣਾ। ਮੈਂ ਵਾਅਦਾ ਕਰਦਾ ਜੀ, 27 ਦੇ ਵਿੱਚ BJP party ਦਾ ਕੈਂਡੀਡੇਟ ਇੱਥੋਂ ਨਾ ਜਿਤਾਇਆ, ਮੈਂ ਰਾਜਨੀਤੀ ਛੱਡ
City home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਮੌਜੂਦ ਹਾਂ ਅਸੀਂ BJP ਦੇ ਆਫਿਸ ਦੇ ਵਿੱਚ ਲੁਧਿਆਣਾ ਦੇ ਵਿੱਚ। ਸੋ ਅਕਾਲੀ ਦਲ ਦੇ ਵਿੱਚ ਇੱਕ ਵੱਡੀ ਸੇਧਮਾਰੀ ਕੀਤੀ ਹੈ BJP party ਨੇ ਔਰ ਵੱਡੇ ਲੀਡਰ ਨੇ, ਵੱਡੇ ਆਗੂ ਨੇ ਜਸਪ੍ਰੀਤ ਸਿੰਘ ਹੌਬੀ, ਉਹਨਾਂ ਨੇ ਅੱਜ ਅਕਾਲੀ ਦਲ ਛੱਡ ਕੇ BJP join ਕਰ ਲਈ ਔਰ ਵੱਡੇ ਲੀਡਰਾਂ ਨੇ ਉਹਨਾਂ ਦੀ ਗਲ ਦੇ ਵਿੱਚ ਸਰੋਪਾ ਪਾਇਆ ਔਰ ਉਹਨਾਂ ਨੂੰ BJP ਪਰਿਵਾਰ ਦਾ ਇੱਕ ਆਪਣਾ ਹਿੱਸਾ ਬਣਾਇਆ। ਸੋ ਹੌਬੀ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਚੈਨਲ ਦਾ ਭਾਈ, ਬਹੁਤ ਧੰਨਵਾਦ।
ਸੋ ਕਿੱਦਾਂ ਦੇਖਦੇ ਹੋ ਹੌਬੀ ਜੀ ਵੀ ਪੰਥਕ ਪਾਰਟੀ ਨੂੰ ਛੱਡ ਕੇ BJP join ਕਰਨਾ ਕਿੱਦਾਂ ਦਾ ਲੱਗ ਰਿਹਾ, ਕੀ ਮਹਿਸੂਸ ਕਰ ਰਹੇ? ਕਿਉਂਕਿ ਬਹੁਤ ਸਾਲ ਤੁਸੀਂ ਅਕਾਲੀ ਦਲ ਦਾ ਝੰਡਾ ਬੁਲੰਦ ਕੀਤਾ ਔਰ ਅਕਾਲੀ ਦਲ ਦੇ ਵੱਡੇ ਲੀਡਰ ਦੇ ਨਾਂ ਤੋਂ ਜਾਣੇ ਜਾਂਦੇ ਸੀ। ਹੁਣ ਕਿੱਦਾਂ BJP ਦਾ ਝੰਡਾ ਚੱਕ ਕੇ ਅੱਗੇ ਉਹੀ ਮੁਹਿੰਮ ਜਾਰੀ ਰਹੂਗੀ?
ਬਿਲਕੁਲ ਜਾਰੀ ਰਹੇਗੀ। BJP ਕੋਈ ਪਾਰਟੀ ਇਹ ਥੋੜੀ ਕਹਿੰਦੀ ਕਿ ਪੰਥਕ ਸੋਚ ਛੱਡ ਦਿਓ। ਤੇ ਦੂਜੀ ਗੱਲ, ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ 'ਚ ਕੰਮ ਕਰਕੇ ਆਇਆ, ਉਹ ਕਿਹੜੀ ਪੰਥਕ ਰਹਿ ਗਈ ਹੁਣ? ਸ਼੍ਰੋਮਣੀ ਅਕਾਲੀ ਦਲ ਪਾਰਟੀ 'ਚ ਕਦੇ ਸੁਧਾਰ ਲਹਿਰ, ਕਦੇ ਆ ਮਨਪ੍ਰੀਤ ਸਿੰਘ ਇਆਲੀ ਜੀ ਉਹਨਾਂ ਦੀ ਲਹਿਰ, ਕਦੇ ਬ੍ਰਹਮਪੁਰਿਆਂ ਦੀ, ਕਦੇ ਢੀਂਡਸਿਆਂ ਦੀ। ਪੰਥਕ ਪਾਰਟੀ ਕਿਹੜੀ ਰਹਿ ਗਈ? ਸਰਬੱਤ ਖਾਲਸਾ ਤਾਂ ਸਾਡੇ ਉਲਟ ਰਿਹਾ ਜੀ। ਉਸ ਤੋਂ ਬਾਅਦ ਆ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਹ ਸਰਬਜੀਤ ਸਿੰਘ ਫਰੀਦਕੋਟ ਤੋਂ ਤੇ ਅੰਮ੍ਰਿਤਪਾਲ ਉੱਥੋਂ ਆਜ਼ਾਦ ਉਮੀਦਵਾਰ ਜਿੱਤੇ ਨੇ, ਪੰਥਕ ਵੋਟ ਤੇ ਜਿੱਤੇ ਨੇ। ਸੋ ਸ਼੍ਰੋਮਣੀ ਅਕਾਲੀ ਦਲ ਕੋਈ ਪੰਥਕ ਪਾਰਟੀ ਥੋੜੀ ਰਹਿ ਗਈ ਹੁਣ। ਉਹ ਤਾਂ ਇੱਕ ਸੁਖਬੀਰ ਸਿੰਘ ਬਾਦਲ ਸਾਹਿਬ ਲਈ ਮੈਂ ਅੱਜ ਵੀ ਕਹਿਣਾ, ਹੀਰਾ ਬੰਦਾ ਯਾਰਾਂ ਦਾ ਯਾਰ। ਪਰ ਜੇ ਹੁਣ ਪਾਰਟੀ ਦੀ ਗੱਲ ਕਰੀਏ, ਥੱਲੜੀ ਲੀਡਰਸ਼ਿਪ ਨੇ ਤਾਂ ਬਿਜ਼ਨਸ ਬਣਾ ਲਿਆ ਜੀ।
ਜਿਹੜੇ ਚਾਰ ਚੰਗੇ ਪਰਿਵਾਰਾਂ ਨੂੰ ਇਕੱਠੇ ਕਰਕੇ ਉਹ ਸੁਖਬੀਰ ਜੀ ਨੂੰ ਬੁਲਾ ਕੇ ਕਮਰੇ 'ਚ ਫੋਟੋਆਂ ਕਰਾ ਲੈਂਦੇ ਨੇ, ਉਹ ਸੁਖਬੀਰ ਜੀ ਦੇ ਨੇੜੇ ਹੋ ਜਾਂਦੇ ਨੇ ਤੇ ਉਹੀ ਨੇੜੇ ਹੋ ਜਾਂਦੇ ਨੇ ਜਿਨ੍ਹਾਂ ਨੇ ਚਾਰ ਪਰਿਵਾਰ ਮਿਲਾਏ ਹੁੰਦੇ ਨੇ। ਉਹ ਕੋਈ ਵੋਟਾਂ ਥੋੜੀ ਨੇ ਜੀ ਸਾਡੀਆਂ। ਇਵਨ then Shiromani Akali Dal party ਖੁਦ ਪੰਥਕ ਏਜੰਡੇ ਤੋਂ ਭਟਕ ਗਈ ਹੈ।
ਨਹੀਂ, ਅਕਾਲੀ ਦਲ ਨਾਲ ਨਾਰਾਜ਼ਗੀ ਕੀ ਹੈ?
ਨਾਰਾਜ਼ਗੀ ਨਹੀਂ ਜੀ, ਉੱਥੇ ਤਾਂ ਕੰਮ ਕਰਨ ਦਾ ਜਿਹੜਾ ਸਿਸਟਮ ਹੈ, ਉਹ ਮੈਂ ਤੁਹਾਨੂੰ ਫਰੈਂਕਲੀ ਦੱਸਦਾ ਬ੍ਰਦਰ, ਉੱਥੇ ਕੰਮ ਉਹ ਬੰਦਾ ਕਰ ਸਕਦਾ ਜਿਹਨੂੰ ਚਾਪਲੂਸੀ ਕਰਨੀ ਆਉਂਦੀ ਹੋਵੇ, ਝੋਲਾ ਚੁੱਕਣਾ ਆਉਂਦਾ ਹੋਵੇ। ਉੱਥੇ ਕੰਮ ਵਾਲੇ ਬੰਦਿਆਂ ਦੀ ਕਦਰ ਨਹੀਂ ਹੈ। ਉੱਥੇ ਤਾਂ ਜਿਹੜੇ ਬੰਦੇ ਮਗਰ ਮਗਰ ਫਿਰ ਸਕਦੇ ਨੇ, ਕਿੰਨੇ ਆਉਣਾ, ਕਿੰਨੇ ਜਾਣਾ। ਸੁਖਬੀਰ ਜੀ ਨੂੰ ਤਾਂ ਥੱਲੇ ਲੀਡਰਸ਼ਿਪ ਬਾਰੇ ਪਤਾ ਹੀ ਨਹੀਂ ਹੈ ਕੌਣ ਕੀ ਕਰੇ। ਜਿਨ੍ਹਾਂ ਨੇ ਜੋ ਪ੍ਰੈਜ਼ੈਂਟ ਕਰਨਾ, ਉਹੀ ਪ੍ਰੈਜ਼ੈਂਟ ਹੋਣਾ।
ਨਹੀਂ, ਤੁਹਾਡੀ ਗੱਲਾਂ ਤੋਂ ਇਹ ਲੱਗ ਰਿਹਾ ਵੀ ਸੁਖਬੀਰ ਸਿੰਘ ਬਾਦਲ, ਉਹਨਾਂ ਨਾਲ ਤੁਹਾਡੀ ਕੋਈ ਨਾਰਾਜ਼ਗੀ ਨਹੀਂ ਹੈ, ਜਿਹੜੀ ਲੋਕਲ ਲੀਡਰਸ਼ਿਪ ਹੈ ਉਹਦੇ ਨਾਲ ਨਾਰਾਜ਼ਗੀ ਹੈ।
ਮੈਂ ਤਾਂ ਕਹਿੰਦਾ ਸੁਖਬੀਰ ਸਿੰਘ ਬਾਦਲ ਸਾਹਿਬ ਤੋਂ ਮੈਂ ਬੜਾ ਕੁਝ ਸਿੱਖਿਆ ਜੀ। ਵੱਡਾ ਭਰਾ ਸੀ ਤੇ ਵੱਡਾ ਹੀ ਸਾਰੀ ਉਮਰ ਰਹਿਣਾ। ਪਰ ਜੇ ਉਹਦੇ ਲਈ ਉਹ ਭਰਾ ਨੇ ਛੋਟੇ ਵੀ ਜਿਨ੍ਹਾਂ ਨੇ ਝੋਲੇ ਚੁੱਕਣੇ ਆ, ਫਿਰ ਭਾਈ ਉਹ ਬਣਾਈ ਰੱਖਣ, ਫਿਰ ਅਸੀਂ ਕੀ ਲੈਣਾ? ਪਰ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹੂੰਗਾ, ਪੰਥਕ ਪਾਰਟੀ ਵਾਲੀ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਸੋਚ ਵਿੱਚ ਨਹੀਂ ਹੈ। ਜਿਹੜੇ ਸਾਡੇ ਵਰਗੇ ਨੌਜਵਾਨ ਹਜੇ ਵੀ ਸੋਚਦੇ ਨੇ ਕਿ ਅਸੀਂ ਪੰਥਕ ਆ ਤੇ ਪੰਥਕ ਸੋਚ ਕਰਕੇ ਤੁਰੇ ਫਿਰਦੇ ਆ, ਮੈਂ ਭਰਾਵੋ ਲਿਖ ਕੇ ਦੇਣਾ, ਮੇਰੀ ਟਕਸਾਲੀ ਸੋਚ ਹੈ, ਪਰ ਤੁਸੀਂ ਵੀ ਮਗਰ ਮਗਰ ਆਵੋਗੇ, BJP ਚ ਆਵੋਗੇ, ਹੋ ਸਕਦਾ ਸ਼ਾਇਦ ਤੁਹਾਡਾ ਫਿਊਚਰ ਬ੍ਰਾਈਟ ਬਣ ਜੇ, ਕਿਉਂਕਿ ਉਹ ਮੈਨੂੰ ਪਤਾ। ਕਿਸੇ ਹੋਰ ਚ ਜਾਓਗੇ, ਪਤਾ ਨਹੀਂ ਕੀ ਬਣੂ ਕੀ ਨਹੀਂ ਬਣੂ, ਪਰ ਇੱਥੇ ਕੁਝ ਨਹੀਂ ਬਣਨਾ ਜੀ।
ਤੁਸੀਂ ਵੀ ਹੌਬੀ ਜੀ ਟਿਕਟ ਅਪਲਾਈ ਕੀਤੀ ਸੀ, ਤੁਹਾਡਾ ਲਿਸਟ ਦੇ ਵਿੱਚ ਨਾਮ ਸੀ, ਪਰ ਚਲੋ ਨਹੀਂ ਮਿਲ ਸਕੀ, ਘੁੰਮਣ ਸਾਹਿਬ ਨੂੰ ਟਿਕਟ ਮਿਲ ਗਈ ਹੈ। ਸੋ ਕਿੱਦਾਂ ਲੱਗਦਾ ਵੀ ਹੁਣ ਵੈਸਟ ਦੀ ਚੋਣ ਨੂੰ ਜਿਹੜੀ ਹੈ ਹੁਣ ਗਰਮਜੋਸ਼ੀ ਨਾਲ ਅੱਗੇ ਵੱਧ ਚੜ੍ਹ ਕੇ BJP ਦੇ ਹੱਕ ਦੇ ਵਿੱਚ ਵੋਟਾਂ ਮੰਗੋਗੇ?
ਲੈ ਪੂਰਾ ਜੀ, ਅਸੀਂ ਤਾਂ ਸਾਡੀ ਤਾਂ ਡਿਊਟੀ ਲੱਗ ਗਈ ਸਮਝੋ। ਇਹ ਜਿਹੜਾ ਸਿਰੋਪਾਓ ਪਾਇਆ ਨਾ ਜੀ, ਸਰੋਪਾ ਜੋ ਇੱਕ ਲੋਗੋ ਪਾਰਟੀ ਦਾ, ਇਹ ਕੋਈ 2 ਮੀਟਰ ਜਾਂ ਮੀਟਰ ਅੱਧੇ ਦਾ ਕੱਪੜਾ ਨਹੀਂ ਹੈ, ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ। ਔਰ ਜਿਵੇਂ ਤੁਸੀਂ ਕਿ ਮੇਰੀ ਗੱਲ ਕਰਕੇ ਮੇਰਾ ਕਿੱਡਾ ਮਾਣ ਵਧਾਇਆ ਵੀ ਹੌਬੀ ਜੀ ਪੁਰਾਣੇ ਅਕਾਲੀ ਦਲ ਦੇ ਬੰਦੇ ਨੇ, ਸੀਨੀਅਰ ਨੇ ਜਾਂ ਵਟਐਵਰ, ਤੇ ਮੈਂ ਕਦੇ ਨਹੀਂ ਚਾਹੂੰਗਾ ਕਿ ਪਾਰਟੀ ਲੀਡਰਸ਼ਿਪ ਨੂੰ ਇਹ ਲੱਗੇ ਕਿ ਅਸੀਂ ਕੋਈ ਐਵੇਂ ਨਿਕੰਮਾ ਜਾਂ ਨਖੱਟੂ ਬੰਦਾ ਭਾਈ ਜੁਆਇਨ ਕਰਾ ਲਿਆ। ਉਲਟਾ ਪਾਰਟੀ ਨੂੰ ਪਤਾ ਲੱਗੂ ਤੇ ਦੂਜਿਆਂ ਨੂੰ ਵੀ ਪਤਾ ਲੱਗਿਆ ਹੀ ਅੱਜ ਤੱਕ। ਲੋਕ ਸਭਾ ਦੀ ਇਲੈਕਸ਼ਨ ਮੇਰਾ ਰਿਕਾਰਡ ਚੈੱਕ ਕਰ ਲਓ, ਜਿਹੜੇ ਤਾਂ ਕੂਹਣੀਆਂ ਮਾਰ-ਮਾਰ ਬੈਠਣ ਵਾਲੇ ਸੀਗੇ ਕੁਰਸੀਆਂ ਤੇ, ਉਹ ਸਾਰੀ ਰਣਜੀਤ ਢਿੱਲੋਂ ਸਾਹਿਬ ਦੀ ਇਲੈਕਸ਼ਨ 'ਚ ਕੂਹਣੀਆਂ ਮਾਰ-ਮਾਰ ਬਹਿੰਦੇ ਰਹੇ ਨੇ। ਅਸੀਂ ਨਹੀਂ ਇੱਕ ਦਿਨ ਕਿਸੇ ਸਟੇਜ ਤੇ ਬੈਠੇ। ਕਾਹਦੇ ਲਈ? ਅਸੀਂ ਬਾਈ ਡੋਰ ਟੂ ਡੋਰ ਕੀਤਾ। ਉਹ ਡੋਰ ਟੂ ਡੋਰ ਕਿਉਂ ਕੀਤਾ? ਆਪਣੇ ਲਈ, ਸਾਡੀ ਪਾਰਟੀ ਲਈ, ਸਾਡੇ ਵਜੂਦ ਲਈ, ਸਾਡੇ ਕੈਂਡੀਡੇਟ ਲਈ। ਮੈਂ ਤਾਂ ਤੁਹਾਨੂੰ ਸੱਚ ਦੱਸਾਂ ਜੀ, I am the one of the very small ਸਿਪਾਹੀ।
ਮੈਂ ਤੁਹਾਨੂੰ ਲਿਖ ਕੇ ਦਿੰਦਾ, ਜਿਹੜੀ ਪਾਲਿਸੀ ਤੇ ਪਾਰਟੀ ਸਾਡੀ ਚੱਲਦੀ ਪਈ ਨਾ, ਤੁਹਾਨੂੰ ਹੋਰ ਮੇਰੇ ਤੋਂ ਬੜੇ ਵੱਡੇ ਵੱਡੇ ਕੱਦ ਦੇ ਬੰਦੇ ਦਿਖਣਗੇ ਜੀ ਆਉਂਦਿਆਂ, which are in touch with me from last 4 to 5 months. When I started, ਜਦੋਂ ਮੈਂ ਇਹ ਸੋਚ ਆਪਣੇ ਚ ਪਾਈ ਨਾ, ਉਦੋਂ ਦੇ ਮੈਨੂੰ ਕਹਿ ਰਹੇ ਨੇ, "ਹੌਬੀ ਜੀ, ਕੀਪ it up."
ਮਤਲਬ ਕਤਾਰ ਲੰਬੀ ਕਰੋਗੇ ਹੁਣ ਦਿਨ ਬ ਦਿਨ?
ਮੈਂ ਕਰੂੰਗਾ ਜੀ, ਠੋਕ ਕੇ ਕਰੂੰਗਾ। ਮੈਂ ਜੇ ਵਿਜੇ ਰੂਪਾਨੀ ਸਾਹਿਬ, ਸੰਗਠਨ ਮੰਤਰੀ ਸਾਹਿਬ ਨੇ ਜਾਂ ਮੇਰੀ ਸੀਨੀਅਰ ਲੀਡਰਸ਼ਿਪ ਨੇ ਇੱਥੇ ਜਾਂ ਜਿੱਥੇ ਵੀ ਦਿੱਲੀ, ਚੰਡੀਗੜ੍ਹ ਮੇਰੀਆਂ ਮੀਟਿੰਗਾਂ ਹੋਈਆਂ, ਜੇ ਉਹਨਾਂ ਨੇ ਟਰਸਟ ਰੱਖਿਆ ਤਾਂ ਮੈਂ ਪ੍ਰੋਮਿਸ ਕਰਦਾ ਜੀ ਤੁਹਾਨੂੰ, ਬਿਲਕੁਲ ਇਹ ਚੀਜ਼ ਦਿਖਾਵਾਂਗੇ ਕਿ ਲੋਕਾਂ ਨੂੰ, ਕਿਉਂਕਿ ਜਦੋਂ ਲੋਕਾਂ ਨੂੰ ਪਤਾ ਲੱਗੂਗਾ ਨਾ, ਸੰਗਤ ਨੂੰ, ਕਿ ਯੂਨੀਫਾਰਮ ਕੀ ਹੁੰਦੀ ਹੈ। ਯੂਨੀਫਾਰਮ ਸਿਰਫ ਕੱਪੜੇ ਪਾਉਣ ਨੂੰ ਨਹੀਂ ਕਹਿੰਦੇ ਜੀ। ਯੂਨੀਫਾਰਮ ਹੁੰਦੀ ਵੀ ਉੱਪਰ ਟਾਪ ਸ਼ਾਟ ਤੋਂ ਲੈ ਕੇ ਤੇ ਥੱਲੇ ਵਾਰਡ ਪ੍ਰਧਾਨ ਤੱਕ ਜਦੋਂ ਇੱਕ ਸੋਚ ਹੋਵੇ, ਇੱਕ ਨਜ਼ਰੀਆ ਹੋਵੇ, ਉਹਨੂੰ ਕਹਿੰਦੇ ਨੇ ਯੂਨੀਫਾਰਮ ਸਰਵਿਸਿਜ਼। ਸੋ BJP party, ਇਹ ਲੋਕਾਂ ਦੇ ਭੁਲੇਖੇ ਨੇ ਵੀ ਹਿੰਦੂਇਜ਼ਮ ਦੀ ਪਾਰਟੀ ਹੈ, ਉਹ ਕਿਸਾਨਾਂ ਦੇ ਵਿਰੁੱਧ ਹੈ। ਇਹ ਕੌਣ ਦੂਰ ਕਰੂ? ਅਸੀਂ ਲੋਕ ਕਰਾਂਗੇ ਦੂਰ ਭਾਈ।
ਸੋ ਕੀ ਲੱਗਦਾ ਹੁਣ ਵੈਸਟ ਦੀ ਜਿਹੜੀ ਚੋਣ ਹੈ, BJP ਨੇ ਕੈਂਡੀਡੇਟ ਥੋੜਾ ਲੇਟ ਡਿਕਲੇਅਰ ਕੀਤਾ, ਬਾਕੀ ਪਾਰਟੀਆਂ ਕਈ ਮਹੀਨਿਆਂ ਤੋਂ, ਕਾਫੀ ਮਹੀਨਿਆਂ ਤੋਂ ਮੁਸ਼ੱਕਤ ਕਰ ਰਹੀਆਂ। ਕੀ ਲੱਗਦਾ ਵੀ BJP ਦਾ ਲੇਟ ਕੈਂਡੀਡੇਟ ਡਿਕਲੇਅਰ ਕਰਨਾ, ਦਿਨ ਥੋੜੇ ਰਹਿਣੇ, ਮਿਹਨਤ ਜ਼ਿਆਦਾ ਨਹੀਂ ਕਰਨੀ ਪਏਗੀ ਇਸ ਵਾਰ?
ਦੇਖੋ ਜੀ, ਬਿੱਟੂ ਸਾਹਿਬ ਜਦੋਂ ਇੱਥੋਂ ਇਲੈਕਸ਼ਨ ਲੜੇ ਸੀ ਨਾ, ਲੁਧਿਆਣਾ ਵੈਸਟ ਤੋਂ ਸਾਨੂੰ ਤਕਰੀਬਨ 45,000 ਵੋਟ ਪਈ ਸੀ BJP party ਨੂੰ। ਟੋਟਲ 1,74,75,000 ਸਮਥਿੰਗ ਵੋਟ ਹੈ। ਮਤਲਬ ਗਰਮੀ ਦਾ ਟਾਈਮ ਹੈ, ਮੈਂ ਕੈਲਕੂਲੇਸ਼ਨ ਦੱਸ ਰਿਹਾ। ਸਪੋਜ਼ ਕਰੋ ਜੀ, ਇਹਦਾ 50% ਲਾ ਲਓ, ਸਪੋਜ਼ 90,000 ਵੋਟ ਮੰਨ ਲਓ ਭੁਗਤਦੀ ਹੈ, ਲੱਖ ਭੁਗਤਦੀ ਸਪੋਜ਼। ਜੇ 45,000 ਸਾਨੂੰ ਵੈਸਟ 'ਚ ਉਦੋਂ ਪਈ ਹੈ, ਜੇ 30 32 ਵੀ ਪੈ ਗਈ ਤਾਂ ਅਸੀਂ ਤਾਂ ਜਿੱਤੇ ਖੜੇ ਆ ਜੀ। This is calculation. ਰਹੀ ਗੱਲ ਕਾਂਗਰਸ ਦੀ, ਕਾਂਗਰਸ ਦੇ ਕੋਈ ਸਿਰ ਨਹੀਂ, ਕੋਈ ਪੈਰ ਨਹੀਂ ਜੀ। ਜਿਹੜੇ ਸਾਡੇ ਸਤਿਕਾਰਯੋਗ ਮੇਰਾ ਵੱਡਾ ਵੀਰ ਆਸ਼ੂ ਹੈ, ਉਹ ਜਿਹੜੇ ਵੱਡੇ ਲੀਡਰਾਂ ਨੂੰ ਨਾਲ ਲਈ ਫਿਰਦੇ ਨੇ, ਉਹਨਾਂ 'ਚ ਲੋਕਲ ਤਾਂ ਕੋਈ ਬੰਦਾ ਹੀ ਹੈ ਨਹੀਂ। ਕੋਈ ਕਰਤਾਰਪੁਰ ਤੋਂ ਹੈ ਤੇ ਕੋਈ ਬਰਨਾਲੇ ਤੋਂ, ਕੋਈ ਬੀਕਾ, ਮਤਲਬ ਕਿੱਥੋਂ ਕਿੱਥੋਂ ਆਈ ਜਾਂਦੇ ਨੇ।
ਪਰ ਸਰਕਾਰ ਨਾਲ ਮੱਥਾ ਲਾਣਾ ਉਹ ਕੋਈ ਛੋਟੀ ਗੱਲ ਨਹੀਂ ਹੈ ਕਿਤੇ। ਆਮ ਆਦਮੀ ਪਾਰਟੀ ਦੀ ਪੂਰੀ ਲੀਡਰਸ਼ਿਪ ਇੱਥੇ ਆਈ ਹੋਈ ਹੈ, ਕਾਂਗਰਸ ਦੀ ਵੱਡੀ ਲੀਡਰਸ਼ਿਪ ਇੱਥੇ ਆਈ ਹੋਈ ਹੈ।
ਆਮ BJP ਦੀ ਲੀਡਰਸ਼ਿਪ ਕੋਈ ਛੋਟੀ ਥੋੜੋ ਹੈ।
ਨਹੀਂ, ਟਾਈਮ ਸ਼ਾਰਟ ਦੀ ਗੱਲ ਕਰ ਰਹੇ ਹਾਂ, ਉਹ ਪੁਰਾਣੇ ਲੱਗੇ ਹੋਏ ਨੇ, ਆਪਣੇ ਕੋਲ ਟਾਈਮ ਹਜੇ ਕੈਂਡੀਡੇਟ ਹੁਣ ਤੁਹਾਡਾ ਨਿਕਲਿਆ ਨਾ।
ਜਿੱਤਾਂ ਹਾਰਾਂ ਪੱਤਰਕਾਰ ਸਾਹਿਬ ਪਰਮਾਤਮਾ ਦੇ ਹੱਥ ਹੁੰਦੀਆਂ।
ਬਿਲਕੁਲ।
ਜਿਹੜੀ ਗੱਲ ਐਫਰਟ ਦੀ ਹੈ, ਐਫਰਟ BJP party ਕੋਲ ਜੇ ਦਿਨ ਥੋੜੇ ਵੀ ਨੇ, ਅਸੀਂ ਆ ਸਾਰੀ ਟੀਮ ਵੱਡੀ ਹੋ ਰਹੇ ਆ ਨਾ ਜੀ, ਟੈਲੀਫੋਨ ਕਰ ਕਰ ਲੋਕਾਂ ਨੂੰ ਬੇਨਤੀਆਂ ਕਰਾਂਗੇ, ਪੈਂਫਲੇਟ ਵੰਡ ਵੰਡ ਕੇ ਲੋਕਾਂ ਨੂੰ ਦੱਸਾਂਗੇ, ਹੱਥੀਂ ਵੰਡਾਂਗੇ ਸੜਕਾਂ ਤੇ ਖੜ ਕੇ। ਦੇਖੋ, ਪਰਮਾਤਮਾ ਕਹਿੰਦਾ ਭਈ ਤੂੰ ਪੁੱਤ ਮਿਹਨਤ ਕਰ, ਫਲ ਉਹਨੇ ਦੇਣਾ। BJP ਇੱਕ ਟੀਮ ਹੈ ਜੀ, ਅਸੀਂ ਮਿਹਨਤ ਕਰਾਂਗੇ, ਫਲ ਉਹਨੇ ਦੇਣਾ। ਮੈਂ ਇੱਕ ਤੁਹਾਨੂੰ ਪ੍ਰੋਮਿਸ ਕਰਦਾ ਆਪਦੇ ਜਸਪ੍ਰੀਤ ਸਿੰਘ ਹੌਬੀ ਦੇ ਨਾਮ ਤੇ, ਹੁਣ ਤਾਂ ਮੇਰੇ ਕੋਲ 20 ਦਿਨ ਨੇ ਜੀ, ਜੋ ਮੈਂ ਐਫਰਟ ਕਰ ਸਕਿਆ ਕਰੂੰਗਾ। 20 ਵੀ ਕਾਹਦੇ, 15 17 ਰਹਿ ਗਏ।
ਪਰ 2027 ਦੇ ਵਿੱਚ ਮੈਂ ਪ੍ਰੋਮਿਸ ਕਰਦਾ ਜੀ, ਚਾਹੇ ਤੁਹਾਨੂੰ, ਮੈਨੂੰ, BJP party ਜਿਹਨੂੰ ਮਰਜ਼ੀ ਟਿਕਟ ਦੇ ਦੇਵੇ, ਮੈਂ ਵਾਅਦਾ ਕਰਦਾ ਜੀ, 27 ਦੇ ਵਿੱਚ BJP party ਦਾ ਕੈਂਡੀਡੇਟ ਇੱਥੋਂ ਨਾ ਜਿਤਾਇਆ, ਮੈਂ ਰਾਜਨੀਤੀ ਛੱਡ ਦੂੰ।
ਬੋਲੇ ਸੋ ਨਿਹਾਲ।
ਮੈਂ ਰਾਜਨੀਤੀ ਛੱਡ ਦੂੰ। ਅਸੀਂ ਤਾਂ ਭਾਈ, ਆ ਵੀਡੀਓ ਵੇਖਣ ਵਾਲੇ ਸੁਣ ਲਓ, ਅਸੀਂ ਤਾਂ ਟਕਸਾਲੀ ਬੰਦੇ ਆ, ਕੰਮ ਕਰਨ ਵਾਲੇ ਬੰਦੇ ਆ। ਔਰ ਇਹਨਾਂ ਨੇ ਬੜੀ ਵੱਡੀ ਗਲਤੀ ਕੀਤੀ ਸਾਡੇ ਵਰਗੇ ਨੌਜਵਾਨਾਂ ਨੂੰ ਗਵਾ ਕੇ। ਜੇ ਡਿਸਪਲਿਨਡ ਹੋ ਕੇ ਪਾਰਟੀ ਚੱਲਦੀ, ਸ਼ਾਇਦ ਅਸੀਂ ਵੀ ਕੰਮ ਕਰਦੇ।
ਸੋ ਹੌਬੀ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ।
ਤੁਹਾਡਾ।
ਅਸੀਂ ਆਸ ਕਰਦੇ ਹਾਂ ਤੁਸੀਂ ਜਿਹੜੀ ਪਾਰਟੀ ਜੁੜੇ ਹੋ ਉੱਥੇ ਤਰੱਕੀਆਂ ਬਖਸ਼ੇ ਤੁਹਾਨੂੰ, ਮਾਣ ਬਖਸ਼ੇ।
ਬਹੁਤ ਧੰਨਵਾਦ ਬਾਈ।